ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਹਾਲਾਤ ਇਸ ਵੇਲੇ ਬਹੁਤ ਖਸਤਾ ਬਣੇ ਹੋਏ ਹਨ। ਸੜਕ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਹੈ। ਥਾਂ-ਥਾਂ ਤੇ ਪਏ ਖੱਡੇ ਆਵਾਜਾਈ ਵਿੱਚ ਮੁਸ਼ਕਲਾਂ ਪੈਦਾ ਕਰ ਰਹੇ ਹਨ। ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸਾਰੀ ਹੀ ਸੜਕ ਕਈ ਥਾਵਾਂ ਤੋਂ ਟੁੱਟੀ ਹੋਣ ਕਾਰਨ ਗੱਡੀਆਂ ਦਾ ਨੁਕਸਾਨ ਹੁੰਦਾ ਹੈ ਅਤੇ ਸਵਾਰੀਆਂ ਨੂੰ ਸੱਟਾਂ ਵੀ ਲੱਗਦੀਆਂ ਹਨ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਹ ਸੜਕ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਇਹ ਬਟਾਲਾ ਰੋਡ ਦੀ ਸੜਕ ਹੈ ਜੀ। ਇਹ ਸਾਗੇ ਆਪਣਾ ਹੈਗਾ 4 ਮਾਈਲ। ਹਾਂਜੀ, ਤੇ ਇਹਦੇ ਲਾਗੇ ਆ ਸਾਰੇ ਬਹੁਤ ਪਰੇਸ਼ਾਨ ਹੈ ਸੜਕ ਤੋਂ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਬਹੁਤ ਹੀ ਜ਼ਿਆਦਾ। ਸਾਰੀ ਸੜਕ ਟੁੱਟੀ ਪਈ ਆ, ਪਾਣੀ ਇਕੱਠਾ ਹੋ ਜਾਂਦਾ ਇੰਨਾ ਇੰਨਾ। ਉਹ ਨੁੱਕਰ ਤੇ ਜਾ ਚੱਲ ਜਾਓ, ਕੋਈ ਗੱਡੀ ਨਹੀਂ ਨਿਕਲਦੀ, ਗੱਡੀਆਂ ਰੁਕ ਰੁਕ ਕੇ ਜਾਂਦੀਆਂ ਜੇ। ਸਾਰੀ ਸੜਕ ਦਾ ਬੁਰਾ ਹਾਲ ਹੈ।
ਕਿੰਨੀ ਦੇਰ ਤੋਂ ਇਹ ਹਾਲਾਤ?
ਇਹਨੂੰ ਤੇ ਘੱਟੋ ਘੱਟ ਮੇਰੇ ਹਿਸਾਬ ਨਾਲ 2-3 ਸਾਲ ਹੋ ਚੱਲੇ ਜੀ, ਇਸੇ ਤਰ੍ਹਾਂ ਹੀ ਆ। ਇਹ ਇੱਕ ਵਾਰੀ ਟੋਇਆ ਪੁੱਟਿਆ, ਉੱਦਾਂ ਦਾ ਉੱਦਾਂ ਹੀ ਰਹਿ ਗਿਆ ਬਸ। ਮੁਸ਼ਕਲਾਂ ਨੇ ਬਹੁਤ ਜ਼ਿਆਦਾ ਜੀ, ਗੱਡੀ ਜਿੰਨੀਆਂ ਆਉਂਦੀਆਂ ਤੇ ਭੀੜ ਭੀੜ ਹੀ ਲੱਗੀ ਰਹਿੰਦੀ, ਕੋਈ ਡਿੱਗਾ ਹੁੰਦਾ, ਕੋਈ ਕਿਸੇ ਦੀ ਲੱਤ ਬਾਂਹ ਟੁੱਟੀ ਹੁੰਦੀ, ਕਦੇ ਕਿਸੇ ਨਾਲ ਕੋਈ ਨੁਕਸਾਨ ਹੁੰਦਾ ਰਹਿੰਦਾ। ਸਰਕਾਰ ਦਾ, ਕਿਸੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਆ ਜੀ। ਸਾਰੇ ਜਾਣੇ ਕਹਿ ਕਹਿ ਕੇ ਥੱਕ ਗਏ, ਕੋਈ ਨਹੀਂ ਸੁਣਦਾ ਜੀ। ਸੜਕ ਦਾ ਬਹੁਤ ਬੁਰਾ ਹਾਲ ਜੀ। ਹੁਣ ਇਹ ਸੜਕ ਨੂੰ ਸਹੀ ਕਰਨ, ਇਹਨੂੰ ਮਸਲਾ ਹੱਲ ਕਰਨ ਇਹਦਾ, ਜੋ ਵੀ ਟੋਏ ਟਿੱਬੇ ਆ ਸਹੀ ਕਰਨ। ਲੋਕਾਂ ਨੂੰ ਵੇਖੋ ਕਿੰਨੀ ਪਰੇਸ਼ਾਨੀ ਹੁੰਦੀ ਆ, ਕਿੰਨਾ ਜਾਮ ਲੱਗ ਜਾਂਦਾ, ਗੱਡੀਆਂ ਰੁਕ ਜਾਂਦੀਆਂ, ਵੇਖੋ ਕਿੰਨੀ ਮੁਸ਼ਕਲ ਹੁੰਦੀ, ਸਾਨੂੰ ਵੀ ਮੁਸ਼ਕਲ ਹੁੰਦੀ ਆ, ਸਵਾਰੀਆਂ ਬੈਠੀਆਂ ਹੁੰਦੀਆਂ, ਸਾਡੀ ਗੱਡੀ ਦਾ ਵੀ ਨੁਕਸਾਨ ਹੁੰਦਾ, ਟੁੱਟਦੀ ਭੱਜਦੀ ਆ, ਬੜਾ ਨੁਕਸਾਨ ਹੈ ਜੀ।
Fastway ਨਿਊਜ਼ ਟੀਮ ਅੱਜ ਪੁੱਜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ। ਜਗ੍ਹਾ ਹੈ 4 ਮਾਈਲਸ ਬੈਂਕੁਏਟ ਹੈ, AS farms ਹੈ। ਇਸ ਜਗ੍ਹਾ ਦਾ ਜਿੰਨਾ ਕੁ ਟੋਟਾ ਹੈ, ਉਸ ਦੇ ਹਾਲਾਤ ਤੁਸੀਂ ਦੇਖੇ ਨੇ। ਗੱਡੀਆਂ ਦਾ ਨੁਕਸਾਨ ਹੁੰਦਾ ਹੈ। ਸੜਕ ਦਾ ਇੱਕ ਹਿੱਸਾ ਬਹੁਤ ਜ਼ਿਆਦਾ ਟੋਟਾ ਜਿਹੜਾ ਖਰਾਬ ਹੋ ਚੁੱਕਾ ਹੈ, ਟੁੱਟ ਚੁੱਕਾ ਹੈ, ਗੱਡੀਆਂ ਵਿੱਚ ਵੱਜਦੀਆਂ ਹਨ, ਲੋਕ ਡਿੱਗਦੇ ਵੀ ਨੇ। ਰਾਹਗੀਰਾਂ ਨੇ, ਵਾਹਨ ਚਾਲਕਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਜਿਹਦੇ ਨਾਲ, ਕਿਉਂਕਿ ਸੜਕ ਟੁੱਟੀ ਹੋਣ ਕਰਕੇ ਗੱਡੀਆਂ ਵੱਜਦੀਆਂ ਨੇ ਵਿੱਚ, ਸਵਾਰੀਆਂ, ਜਿਹੜੇ ਆਟੋ ਵਾਲੇ ਨੇ ਉਹ ਕਹਿੰਦੇ ਵੀ ਆਟੋ ਪਲਟ ਵੀ ਜਾਂਦੇ ਨੇ, ਸਵਾਰੀਆਂ ਨੂੰ ਸੱਟਾਂ ਵੀ ਲੱਗਦੀਆਂ ਨੇ, ਗੱਡੀਆਂ ਦਾ ਨੁਕਸਾਨ ਹੁੰਦਾ ਹੈ, ਐਕਸੀਡੈਂਟ ਹੋਣ ਦਾ ਕਾਰਨ ਬਣਦੇ ਹਨ ਟੋਏ ਇਹ ਵਾਲੇ। ਸੋ ਉਹਨਾਂ ਨੇ ਇੱਕ ਵਾਰ ਫਿਰ ਜ਼ਿਲ੍ਹਾ ਪ੍ਰਸ਼ਾਸਨ, ਸੰਬੰਧਿਤ ਵਿਭਾਗ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇਹ ਸੜਕ ਦੀ ਰਿਪੇਅਰ ਕਰਵਾਈ ਜਾਵੇ ਜਾਂ ਸੜਕ ਨਵੀਂ ਬਣਾਈ ਜਾਵੇ, ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।